ਪੂਰੇ ਦੇਸ਼ ਦੀ ਤਰ੍ਹਾਂ ਭਗਵਾਨ ਸ਼੍ਰੀ ਵਾਲਮੀਕਿ ਜੀ ਮਹਾਰਾਜ ਦਾ ਪ੍ਰਗਟ ਦਿਵਸ ਜਲੰਧਰ ਵਿੱਚ ਵੀ ਬੜੀ ਹੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਭਗਵਾਨ ਵਾਲਮੀਕਿ ਸਭਾ ਪਿੰਡ ਧੀਨਾ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਵਿਸ਼ਾਲ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ, ਜੋ ਇਲਾਕੇ ਦੇ ਵੱਖ-ਵੱਖ ਹਿੱਸਿਆਂ ਚੋਂ ਹੁੰਦਾ ਹੋਇਆ ਬਾਬਾ ਈਸ਼ਰ ਸਿੰਘ ਨਗਰ ਪਹੁੰਚਿਆ, ਜਿੱਥੇ ਸਮੂਹ ਨਗਰ ਨਿਵਾਸੀਆਂ ਵੱਲੋਂ ਨਗਰ ਕੀਰਤਨ ਦਾ ਨਿੱਘਾ ਸਵਾਗਤ ਕਰਦੇ ਹੋਏ ਆਈਆਂ ਸੰਗਤਾਂ ਨੂੰ ਪ੍ਰਸਾਦ ਵਿਤਰਿਤ ਕੀਤਾ ਗਿਆ।
ਪਿੱਛੇ ਪਿੱਛੇ ਸੰਗਤਾਂ ਵੀ ਗਾਉਣ ਲੱਗੀਆਂ। ਅਮਰ ਪ੍ਰਭੂ ਵਾਲਮੀਕੀ ਜੀ, ਪਿੱਛੇ ਪਿੱਛੇ ਸੰਗਤਾਂ ਦੇ ਗਾਉਣ ਲੱਗੀਆਂ, ਪਿੱਛੇ ਪਿੱਛੇ ਸੰਗਤਾਂ ਵੀ ਗਾਉਣ ਲੱਗੀਆਂ। ਪਿੱਛੇ ਪਿੱਛੇ ਸੰਗਤਾਂ ਵੀ ਗਾਉਣ ਲੱਗੀਆਂ। ਅਮਰ ਪ੍ਰਭੂ ਵਾਲਮੀਕੀ ਜੀ, ਪਿੱਛੇ ਪਿੱਛੇ ਸੰਗਤਾਂ ਦੇ ਗਾਉਣ ਲੱਗੀਆਂ, ਪਿੱਛੇ ਪਿੱਛੇ ਸੰਗਤਾਂ ਵੀ ਗਾਉਣ ਲੱਗੀਆਂ। ਜੀ, ਪਿੱਛੇ ਪਿੱਛੇ ਸੰਗਤਾਂ ਵੀ ਗਾਉਣ ਲੱਗੀਆਂ। ਅਮਰ ਪ੍ਰਭੂ ਵਾਲਮੀਕੀ ਜੀ, ਪਿੱਛੇ ਪਿੱਛੇ ਸੰਗਤਾਂ ਦੇ ਗਾਉਣ ਲੱਗੀਆਂ, ਪਿੱਛੇ ਪਿੱਛੇ ਸੰਗਤਾਂ ਵੀ ਗਾਉਣ ਲੱਗੀਆਂ।
ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਬਾਬਾ ਈਸ਼ਰ ਸਿੰਘ ਨਗਰ ਵੈਲਫੇਅਰ ਸੁਸਾਇਟੀ ਵੱਲੋਂ ਭਗਵਾਨ ਸ਼੍ਰੀ ਵਾਲਮੀਕੀ ਜੀ ਦੇ ਪ੍ਰਗਟ ਉਤਸਵ ਦੀ ਵਧਾਈ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਲਫ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੌਣ ਮੰਦੇ। ਭਗਵਾਨ ਵਾਲਮੀਕ ਮੰਦਰ ਤੋਂ ਸ਼ੋਭਾ ਯਾਤਰਾ ਧੀਨਾ ਜਲੰਧਰ ਤੋਂ ਆਪਣੇ Army Enclave phase one, phase two, phase three ਦੇ ਵਿੱਚੋਂ ਸੰਤ ਬਾਬਾ ਮਾਨ ਸਿੰਘ ਜੀ ਦੇ ਡੇਰੇ ਤੋਂ ਹੁੰਦੀ ਹੋਈ ਬਾਬਾ ਈਸਰ ਸਿੰਘ ਨਗਰ ਧੀਨਾ ਵਿਖੇ ਸ਼ੋਭਾ ਯਾਤਰਾ ਆਈ, ਜਿਹਦੇ ਵਿੱਚ ਸਾਰੇ ਭਾਈਚਾਰਾਂ ਨੇ ਮਿਲ ਕੇ ਆਪਣਾ ਸਭ ਸਹਿਯੋਗ ਪਾਇਆ। ਆਪਣਾ ਬਾਬਾ ਈਸਰ ਸਿੰਘ ਨਗਰ ਵੱਲੋਂ ਭਗਵਾਨ ਵਾਲਮੀਕ ਜੀ ਦੇ ਪ੍ਰਕਾਸ਼ ਉਤਸਵ ਦੇ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।